Canada ਦੀਆਂ 45th federal elections ਇੱਕ ਨਵਾਂ ਇਤਿਹਾਸ ਰਚ ਕੇ ਸਮਾਪਤ ਹੋ ਚੁੱਕੀਆਂ ਹਨ ਤੇ ਕੈਨੇਡਾ ਨੂੰ ਆਪਣਾ ਨਵਾਂ 25ਵਾਂ ਪ੍ਰਧਾਨ ਮੰਤਰੀ ਵੀ ਮਿਲ ਚੁੱਕਿਆ ਹੈ। ਲਿਬਰਲ ਪਾਰਟੀ ਨੇ ਬੜੀ ਵਧੀਆ ਜਿੱਤ ਹਾਸਲ ਕੀਤੀ ਹੈ, ਪਰ ਉਹ ਘੱਟ ਗਿਣਤੀ ਦੀ ਸਰਕਾਰ ਬਣਾਉਣਗੇ ਤੇ ਲਿਬਰਲ ਪਾਰਟੀ ਦੇ ਲੀਡਰ ਮਾਰਕ ਕਾਰਨੀ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਬਣ ਚੁੱਕੇ ਹਨ। ਇਹ ਇਲੈਕਸ਼ਨਸ ਨੂੰ ਹਿਸਟੋਰੀਕਲ ਇਲੈਕਸ਼ਨਸ ਵੀ ਕਿਹਾ ਜਾ ਰਿਹਾ ਹੈ। ਇਹਨਾਂ ਇਲੈਕਸ਼ਨਸ ਦੇ ਵਿੱਚ ਕਈ ਸਾਰੇ ਅਜਿਹੇ ਫੈਕਟਰਸ ਦੇਖਣ ਨੂੰ ਮਿਲੇ ਜਿਨ੍ਹਾਂ ਨੇ ਪਿਛਲੀਆਂ ਇਲੈਕਸ਼ਨਸ ਦੇ ਰਿਕਾਰਡ ਵੀ ਤੋੜ ਦਿੱਤੇ ਹਨ। ਤੇ ਪੰਜਾਬੀਆਂ ਦੀ ਗੱਲ ਕੀਤੀ ਜਾਵੇ ਤਾਂ ਕਈ ਪੰਜਾਬੀ ਉਮੀਦਵਾਰ ਇਹਨਾਂ ਇਲੈਕਸ਼ਨਸ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰੇ ਸਨ, ਜਿਨ੍ਹਾਂ ਦੇ ਵਿੱਚੋਂ 23 ਪੰਜਾਬੀਆਂ ਨੇ ਜਿੱਤ ਹਾਸਲ ਕੀਤੀ ਹੈ ਤੇ ਇਹਨਾਂ ਦੇ ਵਿੱਚ ਕਈ ਨਵੇਂ ਚਿਹਰੇ ਵੀ ਦੇਖਣ ਨੂੰ ਮਿਲੇ ਹਨ। ਪਰ ਕੁਝ ਪੰਜਾਬੀ ਉਮੀਦਵਾਰ ਅਜਿਹੇ ਹਨ ਜਿਨ੍ਹਾਂ ਦੀ ਬਿਲਕੁਲ ਵੀ ਆਸ ਨਹੀਂ ਸੀ ਕਿ ਇਹ ਹਾਰ ਸਕਦੇ ਹਨ, ਉਹ ਵੀ ਇਹ ਇਲੈਕਸ਼ਨਸ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਪੂਰੀ ਰਿਪੋਰਟ ਤਿਆਰ ਕੀਤੀ ਗਈ ਹੈ ਕਿ ਕਿਹੜਾ ਪੰਜਾਬੀ ਕਿਸ ਹਲਕੇ ਦੇ ਵਿੱਚੋਂ ਜਿੱਤਿਆ ਹੈ ਅਤੇ ਕਿਸ ਨੂੰ ਕਿੰਨੀਆਂ ਵੋਟਾਂ ਪਈਆਂ ਹਨ। ਅੱਜ ਦੀ ਇਸ ਰਿਪੋਰਟ ਦੇ ਵਿੱਚ ਜਾਣਦੇ ਹਾਂ। ਬੀਤੇ ਦਿਨੀ 28 ਅਪ੍ਰੈਲ ਨੂੰ ਕੈਨੇਡਾ ਦੀਆਂ 45ਵੀਂ ਪਾਰਲੀਮੈਂਟ ਦੀਆਂ 343 ਸੀਟਾਂ ਤੇ ਹੋਈਆਂ ਚੋਣਾਂ ਦੇ ਨਤੀਜੇ ਸਭ ਨੂੰ ਹੈਰਾਨ ਕਰਨ ਵਾਲੇ ਆਏ ਹਨ। ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਲਿਬਰਲ ਪਾਰਟੀ ਨੇ ਲਗਾਤਾਰ ਚੌਥੀ ਵਾਰ ਆਪਣੀ ਘੱਟ ਗਿਣਤੀ ਸਰਕਾਰ ਬਣਾਉਣ ਵਿੱਚ ਸਫਲ ਰਹਿ ਕੇ ਨਵਾਂ ਇਤਿਹਾਸ ਸਿਰਜਿਆ ਹੈ। 343 ਸੀਟਾਂ ਵਿੱਚੋਂ ਲਿਬਰਲ ਨੇ 169, ਕੰਜ਼ਰਵੇਟਿਵ ਨੇ 144, ਬਲਾਕ ਕਿਊਬਿਕ ਨੇ 22, ਐਨਡੀਪੀ ਨੇ 7 ਅਤੇ ਗ੍ਰੀਨ ਪਾਰਟੀ ਨੇ ਇੱਕ ਸੀਟ ਤੇ ਜਿੱਤ ਪ੍ਰਾਪਤ ਕੀਤੀ ਹੈ। 2025 ਦੀਆਂ ਚੋਣਾਂ ਵਿੱਚ 2,85,25,638 ਵੋਟਾਂ ਜੋ ਰਜਿਸਟਰਡ ਹੋਈਆਂ ਸਨ, ਉਹਨਾਂ ਦੇ ਵਿੱਚੋਂ 1,91,99,896 ਵੋਟਾਂ ਪੋਲ ਹੋਈਆਂ, ਜੋ ਕਿ 67% ਦੇ ਕਰੀਬ ਬਣਦੀਆਂ ਹਨ। ਕੈਨੇਡਾ ਦੇ ਇਤਿਹਾਸ ਵਿੱਚ ਬੀਤੇ 40 ਸਾਲਾਂ ਦੌਰਾਨ 11 ਪਾਰਲੀਮੈਂਟ ਚੋਣਾਂ ਦੇ ਮੁਕਾਬਲੇ ਸਭ ਤੋਂ ਵੱਧ ਪੋਲ ਹੋਈਆਂ ਹਨ। ਲਿਬਰਲ ਪਾਰਟੀ ਨੂੰ 85,65,147, ਕੰਜ਼ਰਵੇਟਿਵ ਨੂੰ 80,89,420, ਐਨਡੀਪੀ ਨੂੰ 12,37,446, ਬਲਾਕ ਕਿਊਬਿਕ ਨੂੰ 12,33,004, ਗ੍ਰੀਨ ਪਾਰਟੀ ਨੂੰ 2,44,963 ਵੋਟਾਂ ਪਈਆਂ। ਇਹ ਵੀ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਲਿਬਰਲ ਤੇ ਕੰਜ਼ਰਵੇਟਿਵ ਦੀ ਬਹੁਤੇ ਹਲਕਿਆਂ, ਖਾਸ ਕਰਕੇ ਪੰਜਾਬੀਆਂ ਦੇ ਹਲਕੇ ਵਿੱਚ ਇੰਨੀ ਫਸਵੀਂ ਟੱਕਰ ਸੀ ਕਿ ਲੋਕਾਂ ਨੂੰ ਸਵੇਰੇ 2 ਵਜੇ ਤੱਕ ਸਾਹ ਰੋਕ ਕੇ ਆਪਣੇ ਚਹੇਤੇ ਲੀਡਰਾਂ ਦੇ ਨਤੀਜੇ ਸੁਣਨੇ ਪਏ। ਕਈ ਚਿਹਰੇ ਅਜਿਹੇ ਵੀ ਜਿੱਤੇ ਹਨ ਜਿਨ੍ਹਾਂ ਦੀ ਆਸ ਨਹੀਂ ਸੀ ਅਤੇ ਕਈ ਅਜਿਹੇ ਹਾਰ ਗਏ ਹਨ ਜਿਨ੍ਹਾਂ ਦੀ ਹਾਰਨ ਦੀ ਭੋਰਾ ਭਰ ਵੀ ਆਸ ਨਹੀਂ ਸੀ। ਇਹ ਵੀ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਹਨ ਕਿ ਕਾਰਨੀ ਆਪਣੀ ਕੈਬਨਿਟ ਵਿੱਚ ਸੋਚ ਸਮਝ ਕੇ ਮੰਤਰੀਆਂ ਦੀ ਚੋਣ ਕਰਨਗੇ। ਇਹ ਵੀ ਚਰਚਾ ਹੈ ਕਿ ਘੱਟੋ ਘੱਟ 2 ਤੋਂ 3 ਪੰਜਾਬੀ ਕੈਬਨਿਟ ਵਿੱਚ ਸ਼ਾਮਲ ਕੀਤੇ ਜਾਣਗੇ। ਚੋਣਾਂ ਵਿੱਚ ਲਿਬਰਲ ਪਾਰਟੀ ਦੇ ਜਿੱਤੇ ਉਮੀਦਵਾਰਾਂ ਵਿੱਚ ਬਰੈਂਪਟਨ ਸਾਊਥ ਤੋਂ ਸੋਨੀਆ ਸਿੱਧੂ 477 ਵੋਟਾਂ ਲੈ ਕੇ 633 ਵੋਟਾਂ ਦੇ ਫਰਕ ਨਾਲ ਸੁਖਦੀਪ ਕੰਗ ਨੂੰ ਹਰਾਇਆ, ਜਿਨ੍ਹਾਂ ਨੂੰ 20,844 ਵੋਟ ਮਿਲੇ। ਬਰੈਂਪਟਨ ਨਾਰਥ ਕੈਲਡਨ ਤੋਂ ਰੂਬੀ ਸਹੋਤਾ ਲਿਬਰਲ ਦੀ ਟਿਕਟ ਤੇ 22,346 ਵੋਟਾਂ ਲੈ ਕੇ 537 ਵੋਟਾਂ ਦੇ ਫਰਕ ਨਾਲ ਕੰਜ਼ਰਵੇਟਿਵ ਦੇ ਅਮਨਦੀਪ ਸਿੰਘ ਜੱਜ ਨੂੰ ਹਰਾਉਣ ਵਿੱਚ ਸਫਲ ਰਹੇ, ਜਿਨ੍ਹਾਂ ਨੂੰ 21,809 ਵੋਟਾਂ ਪਈਆਂ। ਵਾਟਰਲੂ ਹਲਕੇ ਤੋਂ ਲਿਬਰਲ ਦੀ ਬਰਦੀਸ਼ ਚੱਗੜ 34,197 ਵੋਟਾਂ ਲੈ ਕੇ 14,803 ਵੋਟਾਂ ਦੇ ਫਰਕ ਨਾਲ ਚੋਣ ਜਿੱਤੇ ਹਨ। ਓਕਵਿਲ ਈਸਟ ਤੋਂ ਲਿਬਰਲ ਦੀ ਅਨੀਤਾ ਆਨੰਦ 30,277 ਵੋਟਾਂ ਲੈ ਕੇ 3358 ਵੋਟਾਂ ਦੇ ਫਰਕ ਨਾਲ ਚੋਣ ਜਿੱਤੇ ਤੇ ਉਹਨਾਂ ਦੇ ਵਿਰੋਧੀ ਕੰਜ਼ਰਵੇਟਿਵ ਦੇ ਰੌਨ ਝਿੰਜਰ 26,919 ਵੋਟਾਂ ਉਹਨਾਂ ਨੂੰ ਪਈਆਂ। ਡੋਰਬਲ ਲਾਸਿਨ ਲਸਾਲ ਹਲਕੇ ਤੋਂ ਅੰਜੂ ਢਿੱਲੋਂ ਆਪਣੇ ਵਿਰੋਧੀ ਉਮੀਦਵਾਰ ਤੋਂ 19,162 ਵੋਟਾਂ ਦੇ ਫਰਕ ਨਾਲ ਚੋਣ ਜਿੱਤੇ। ਉਪਰੋਕਤ ਸਾਰੀਆਂ ਭਾਰਤੀ ਮੂਲ ਦੀਆਂ ਔਰਤਾਂ ਲਗਾਤਾਰ ਚੌਥੀ ਵਾਰ ਲਿਬਰਲ ਦੀ ਟਿਕਟ ਤੇ ਚੋਣ ਜਿੱਤੀਆਂ ਹਨ। ਬਰੈਂਪਟਨ ਸੈਂਟਰ ਤੋਂ ਪਹਿਲੀ ਵਾਰ ਚੋਣ ਲੜ ਰਹੀ ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਦੀ ਅਮਨਦੀਪ ਸੋਢੀ ਸਭ ਤੋਂ ਛੋਟੀ ਉਮਰ ਦੀ ਲਿਬਰਲ ਪਾਰਟੀ ਦੀ ਟਿਕਟ ਤੇ 18,491 ਵੋਟਾਂ ਲੈ ਕੇ ਆਪਣੇ ਵਿਰੋਧੀ ਤਰਨ ਚਾਹਲ ਨੂੰ 176 ਵੋਟਾਂ ਨਾਲ ਹਰਾਉਣ ਵਿੱਚ ਸਫਲ ਰਹੀ, ਜਦਕਿ ਚਾਹਲ 18,315 ਵੋਟਾਂ ਤੇ ਰਹਿ ਗਏ। ਲਿਬਰਲ ਦੀ ਟਿਕਟ ਤੇ ਬਰੈਂਪਟਨ ਈਸਟ ਤੋਂ ਮਨਿੰਦਰ ਸਿੰਘ ਸਿੱਧੂ ਨੇ 23,350 ਵੋਟਾਂ ਲੈ ਕੇ 1817 ਵੋਟਾਂ ਦੇ ਫਰਕ ਨਾਲ 21,533 ਵੋਟਾਂ ਲੈਣ ਵਾਲੇ ਕੰਜ਼ਰਵੇਟਿਵ ਪਾਰਟੀ ਦੇ ਬੌਬ ਦੋਸਾਂਝ ਨੂੰ ਹਰਾਇਆ। ਚਰਚਾ ਪੀਪਲਜ਼ ਪਾਰਟੀ ਜੈਫ ਲਾਲ 2298 ਵੋਟਾਂ ਤੇ ਰਹਿ ਗਏ। ਸਰੀ ਸੈਂਟਰ ਤੋਂ ਲਿਬਰਲ ਦੇ ਰਣਦੀਪ ਸਰਾਏ ਨੇ 20,831 ਵੋਟਾਂ ਲੈ ਕੇ ਕੰਜ਼ਰਵੇਟਿਵ ਦੇ ਰਾਜਵੀਰ ਢਿੱਲੋਂ ਨੂੰ 1934 ਵੋਟਾਂ ਦੇ ਫਰਕ ਨਾਲ ਹਰਾਇਆ। ਸਰੀ ਨਿਊਟਨ ਤੋਂ ਸੁਖ ਧਾਲੀਵਾਲ 20,600 ਵੋਟਾਂ ਲੈ ਕੇ ਕੰਜ਼ਰਵੇਟਿਵ ਦੇ ਹਰਜੀਤ ਗਿੱਲ ਨੂੰ 2159 ਵੋਟਾਂ ਨਾਲ ਹਰਾਉਣ ਵਿੱਚ ਸਫਲ ਰਹੇ। ਰਿਚਮੰਡ ਈਸਟ ਤੋਂ ਲਿਬਰਲ ਦੇ ਪਰਮ ਬੈਂਸ 24,562 ਵੋਟਾਂ ਲੈ ਕੇ 1061 ਵੋਟਾਂ ਦੇ ਫਰਕ ਨਾਲ ਚੋਣ ਜਿੱਤ ਗਏ। ਫਰੀਵੁੱਡ ਪੋਰਟ ਕੈਲਸ ਤੋਂ ਗੁਰਬਖਸ਼ ਸੈਣੀ ਲਿਬਰਲ ਉਮੀਦਵਾਰ 22,869 ਵੋਟਾਂ ਲੈ ਕੇ ਕੰਜ਼ਰਵੇਟਿਵ ਦੇ 21,190 ਵੋਟਾਂ ਲੈਣ ਵਾਲੇ ਸੁਖ ਪੰਧੇਰ 1679 ਵੋਟਾਂ ਦੇ ਫਰਕ ਨਾਲ ਹਰਾਉਣ ਵਿੱਚ ਸਫਲ ਰਹੇ। ਮਿਸੀਸਾਗਾ ਮਾਲਟਨ ਹਲਕੇ ਤੋਂ ਲਿਬਰਲ ਦੇ ਇਕਵਿੰਦਰ ਸਿੰਘ ਗਹੀਰ ਨੇ 26,346 ਵੋਟਾਂ ਪ੍ਰਾਪਤ ਕਰਕੇ ਜਸਪ੍ਰੀਤ ਕੌਰ ਸੰਧੂ ਨੂੰ 4395 ਵੋਟਾਂ ਦੇ ਫਰਕ ਨਾਲ ਹਰਾਇਆ, ਜਦਕਿ ਸੰਧੂ ਨੂੰ 20,951 ਵੋਟ ਮਿਲੇ।
ਬਰੈਂਪਟਨ ਵਿੱਚੋਂ ਇੱਕ ਹੋਰ ਲਿਬਰਲ ਦੇ ਪੰਜਾਬੀ ਉਮੀਦਵਾਰ ਬਰੈਂਪਟਨ ਚਿੰਕੂਜ਼ੀ ਸ਼ਫਕਤ ਅਲੀ ਨੇ 21,168 ਵੋਟਾਂ ਲੈ ਕੇ ਕੰਜ਼ਰਵੇਟਿਵ ਦੇ ਟਿਮ ਇਕਬਾਲ ਨੂੰ 1829 ਵੋਟਾਂ ਦੇ ਫਰਕ ਨਾਲ ਹਰਾ ਕੇ ਦੂਜੀ ਵਾਰ ਪਾਰਲੀਮੈਂਟ ਵਿੱਚ ਆਪਣੀ ਸੀਟ ਪੱਕੀ ਕੀਤੀ। ਟਿਮ ਇਕਬਾਲ ਨੂੰ 19,339 ਵੋਟ ਹੀ ਮਿਲੇ। ਐਬਟਸਫੋਰਡ ਦੇ ਸਾਊਥ ਲੈਂਗਲੀ ਹਲਕੇ ਤੋਂ ਸੁਖਮਨ ਸਿੰਘ ਗਿੱਲ ਕੰਜ਼ਰਵੇਟਿਵ ਦੇ ਪਿੰਡ ਬੁੱਕਣ ਵਾਲਾ 23,774 ਵੋਟਾਂ ਲੈ ਕੇ ਆਪਣੇ ਵਿਰੋਧੀ ਨੂੰ 5144 ਵੋਟਾਂ ਦੇ ਫਰਕ ਨਾਲ ਹਰਾਉਣ ਦੇ ਵਿੱਚ ਸਫਲ ਰਹੇ। ਬਰੈਂਪਟਨ ਵੈਸਟ ਤੋਂ ਕੰਜ਼ਰਵੇਟਿਵ ਦੇ ਅਮਰਜੀਤ ਸਿੰਘ ਗਿੱਲ 20,986 ਵੋਟਾਂ ਲੈ ਕੇ ਲਿਬਰਲ ਦੀ ਕਮਲ ਖਹਿਰਾ ਨੂੰ 1032 ਵੋਟਾਂ ਦੇ ਫਰਕ ਨਾਲ ਹਰਾ ਕੇ ਚੋਣ ਜਿੱਤੇ। ਕੈਲਗਰੀ ਈਸਟ ਤੋਂ ਲਿਬਰਲ ਦੀ ਪ੍ਰੀਤੀ ਓਬਰਾਏ 16,600 ਵੋਟਾਂ ਹੀ ਲਿਜਾ ਸਕੀ, ਜਦਕਿ ਕੰਜ਼ਰਵੇਟਿਵ ਦੇ ਜਸਰਾਜ ਹੱਲਣ 31,798 ਵੋਟਾਂ ਲੈ ਕੇ 15,198 ਵੋਟਾਂ ਦੇ ਫਰਕ ਨਾਲ ਜਿੱਤ ਗਏ ਹਨ। ਕੈਲਗਰੀ ਮੈਕਨਾਈਟ ਹਲਕੇ ਤੋਂ ਕੰਜ਼ਰਵੇਟਿਵ ਦੇ ਦਲਵਿੰਦਰ ਸਿੰਘ ਗਿੱਲ 20,596 ਵੋਟਾਂ ਲੈ ਕੇ ਜਾਰਜ ਚਾਹਲ ਨੂੰ 1381 ਵੋਟਾਂ ਨਾਲ ਹਰਾਉਣ ਦੇ ਵਿੱਚ ਸਫਲ ਰਹੇ। ਕੈਲਗਰੀ ਸਕਾਈ ਵਿਊ ਤੋਂ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੇ ਪ੍ਰਧਾਨ ਅਮਨਪ੍ਰੀਤ ਸਿੰਘ ਗਿੱਲ 25,427 ਵੋਟਾਂ ਲੈ ਗਏ ਤੇ ਉਹਨਾਂ ਨੇ 8202 ਦੇ ਵੋਟਾਂ ਦੇ ਫਰਕ ਨਾਲ ਕੰਜ਼ਰਵੇਟਿਵ ਦੀ ਝੋਲੀ ਆਪਣੀ ਸੀਟ ਪਾਈ। ਐਡਮਿੰਟਨ ਸਾਊਥ ਈਸਟ ਤੋਂ ਜਸਕਰਨ ਸਿੰਘ ਮਾਹਲ ਕੰਜ਼ਰਵੇਟਿਵ ਉਮੀਦਵਾਰ ਨੇ 24,904 ਵੋਟਾਂ ਲਈਆਂ ਤੇ 6765 ਵੋਟਾਂ ਦੇ ਫਰਕ ਨਾਲ ਐਡਮਿੰਟਨ ਦੇ ਮੇਅਰ ਤੇ ਸਾਬਕਾ ਮੰਤਰੀ ਅਮਰਜੀਤ ਸਿੰਘ ਸੋਹੀ ਨੂੰ ਹਰਾਇਆ। ਕੰਜ਼ਰਵੇਟਿਵ ਪਾਰਟੀ ਦੇ ਡਿਪਟੀ ਲੀਡਰ ਟਿਮ ਉੱਪਲ ਐਡਮਿੰਟਨ ਗੇਟਵੇ ਹਲਕੇ ਤੋਂ 25,490 ਵੋਟਾਂ ਲੈ ਕੇ ਆਪਣੇ ਵਿਰੋਧੀ ਨੂੰ 6818 ਵੋਟਾਂ ਦੇ ਫਰਕ ਨਾਲ ਹਰਾਉਣ ਦੇ ਵਿੱਚ ਕਾਮਯਾਬ ਹੋਏ। ਵਿੰਡਸਰ ਵੈਸਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਹਰਵਿੰਦਰ ਸਿੰਘ ਗਿੱਲ 21,270 ਵੋਟਾਂ ਲੈ ਕੇ 4529 ਵੋਟਾਂ ਦੇ ਫਰਕ ਨਾਲ ਚੋਣ ਜਿੱਤ ਗਏ ਹਨ। ਓਨਟਾਰੀਓ ਦੇ ਕੈਬਨਿਟ ਮਿਨਿਸਟਰ ਦਾ ਅਹੁਦਾ ਛੱਡ ਕੇ ਮਿਲਟਨ ਈਸਟ ਤੋਂ ਕੰਜ਼ਰਵੇਟਿਵ ਪਾਰਟੀ ਦੀ ਟਿਕਟ ਤੇ ਜ਼ਿਲ੍ਹਾ ਮੋਗਾ ਦੇ ਪਿੰਡ ਪੁਰਾਣਾ ਵਾਲਾ ਦੇ ਜੰਮਪਲ ਪਰਮ ਗਿੱਲ 31,764 ਵੋਟਾਂ ਪ੍ਰਾਪਤ ਕਰਕੇ 556 ਵੋਟਾਂ ਦੇ ਫਰਕ ਨਾਲ ਜਿੱਤ ਗਏ ਹਨ। ਆਕਸਫੋਰਡ ਹਲਕੇ ਤੋਂ ਅਰਪਨ ਖੰਨਾ ਕੰਜ਼ਰਵੇਟਿਵ ਉਮੀਦਵਾਰ ਨੇ 37,995 ਵੋਟਾਂ ਪ੍ਰਾਪਤ ਕਰਕੇ ਆਪਣੇ ਵਿਰੋਧੀ 10,977 ਵੋਟਾਂ ਦੇ ਫਰਕ ਨਾਲ ਹਰਾ ਦਿੱਤਾ। ਚੋਣ ਨਤੀਜਿਆਂ ਮੁਤਾਬਕ ਇਹਨਾਂ ਚੋਣਾਂ ਵਿੱਚ ਸਭ ਤੋਂ ਘੱਟ ਵੋਟਾਂ ਤੇ ਬਰੈਂਪਟਨ ਸੈਂਟਰ ਤੋਂ ਅਮਨਦੀਪ ਕੌਰ ਸੋਢੀ 176 ਵੋਟਾਂ ਦੇ ਫਰਕ ਅਤੇ ਸਭ ਤੋਂ ਵੱਧ ਮੌਂਟਰੀਅਲ ਤੋਂ ਲਿਬਰਲ ਪਾਰਟੀ ਦੀ ਅੰਜੂ ਢਿੱਲੋਂ 19,162 ਵੋਟਾਂ ਦੇ ਫਰਕ ਨਾਲ ਚੋਣ ਜਿੱਤੀ ਹੈ। ਜ਼ਿਆਦਾਤਰ ਸੀਟਾਂ ਤੇ ਪੰਜਾਬੀਆਂ ਦਾ ਆਪਸੀ ਸਖਤ ਮੁਕਾਬਲਾ ਰਿਹਾ। 23 ਪੰਜਾਬੀ ਉਮੀਦਵਾਰਾਂ ਵਿੱਚੋਂ ਸਭ ਤੋਂ ਵੱਧ ਗਿੱਲ ਗੋਤ ਦੇ 6 ਉਮੀਦਵਾਰ ਪਾਰਲੀਮੈਂਟ ਵਿੱਚ ਪਹੁੰਚਣਗੇ। ਪੀਪਲਜ਼ ਪਾਰਟੀ ਦੇ ਪ੍ਰਧਾਨ ਸਮੇਤ ਕੋਈ ਵੀ ਉਮੀਦਵਾਰ ਚੋਣ ਨਹੀਂ ਜਿੱਤ ਸਕਿਆ। ਜਿੰਨੇ ਵੀ ਆਜ਼ਾਦ ਉਮੀਦਵਾਰ ਚੋਣ ਮੈਦਾਨ ਵਿੱਚ ਸਨ, ਉਹਨਾਂ ਵਿੱਚੋਂ ਕੋਈ ਵੀ ਜਿੱਤ ਨਹੀਂ ਸਕਿਆ, ਜਿਨ੍ਹਾਂ ਵਿੱਚੋਂ ਪੰਜਾਬੀ ਵੀ ਸ਼ਾਮਲ ਹਨ। ਐਨਡੀਪੀ ਦੇ 11 ਅਤੇ ਕੰਜ਼ਰਵੇਟਿਵ ਦੇ 15 ਦੇ ਕਰੀਬ, ਪੀਪਲਜ਼ ਪਾਰਟੀ ਦੇ 9 ਦੇ ਕਰੀਬ, ਲਿਬਰਲ ਦੇ 10 ਦੇ ਕਰੀਬ ਉਮੀਦਵਾਰ ਚੋਣ ਹਾਰੇ ਹਨ। ਮਾਰਕ ਕਾਰਨੀ ਦੇ ਮੁਕਾਬਲੇ ਖੜੀ ਸਿੱਖ ਭਾਈਚਾਰੇ ਦੀ ਬੱਲ ਪਰਿਵਾਰ ਦੀ ਨੂੰਹ ਨੇ ਸਖਤ ਟੱਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਵਿੱਚ ਜਦੋਂ ਮੰਤਰੀ ਮੰਡਲ ਨੂੰ ਸਹੁੰ ਚੁਕਾਈ ਜਾਵੇਗੀ, ਤਾਂ ਉਸ ਵਿੱਚ ਦੋ ਓਨਟਾਰੀਓ ਤੇ ਇੱਕ ਬ੍ਰਿਟਿਸ਼ ਕੋਲੰਬੀਆ ਤੋਂ ਲਿਆ ਜਾ ਸਕਦਾ ਹੈ। ਚੋਣ ਨਤੀਜਿਆਂ ਤੋਂ ਪੰਜਾਬੀਆਂ ਵਿੱਚ ਰਲਵਾਂ ਮਿਲਵਾਂ ਪ੍ਰਤੀਕਰਮ ਹੋਇਆ ਹੈ ਤੇ ਕਈ ਖੁਸ਼ ਵੀ ਨੇ ਤੇ ਦੁਖੀ ਵੀ ਨੇ। ਹਮਦਰਦ ਵੱਲੋਂ 20 ਪੰਜਾਬੀਆਂ ਦੇ ਚੁਣੇ ਜਾਣ ਦੀ ਭਵਿੱਖਬਾਣੀ ਕੀਤੀ ਗਈ ਸੀ, ਜੋ ਸੱਚ ਸਾਬਤ ਹੋਈ। 2021 ਦੀਆਂ ਚੋਣਾਂ ਵਿੱਚ 45 ਪੰਜਾਬੀ ਚੋਣ ਮੈਦਾਨ ਵਿੱਚ ਉਤਰੇ ਸਨ ਤੇ 17 ਐਮਪੀ ਬਣੇ ਸਨ। ਇਸ ਵਾਰ 23 ਪੰਜਾਬੀਆਂ ਨੇ ਚੋਣ ਜਿੱਤ ਕੇ ਨਵਾਂ ਰਿਕਾਰਡ ਕਾਇਮ ਕੀਤਾ ਹੈ। ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਲਿਬਰਲ ਲੀਡਰ ਮਾਰਕ ਕਾਰਨੀ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਮੈਂ ਰਾਜਨੀਤੀ ਵਿੱਚ ਆਉਣਾ ਚੁਣਿਆ ਕਿਉਂਕਿ ਮੈਨੂੰ ਲੱਗਾ ਕਿ ਸਾਨੂੰ ਇਸ ਦੇਸ਼ ਵਿੱਚ ਵੱਡੇ ਬਦਲਾਅ ਦੀ ਲੋੜ ਹੈ, ਪਰ ਮਜ਼ਬੂਤ ਕੈਨੇਡੀਅਨ ਕਦਰਾਂ ਕੀਮਤਾਂ ਦੁਆਰਾ ਸੇਧਿਤ ਵੱਡੇ ਬਦਲਾਅ। ਹਰ ਕੈਨੇਡੀਅਨ ਨੂੰ ਮੇਰਾ ਸੁਨੇਹਾ ਇਹ ਹੈ, ਭਾਵੇਂ ਤੁਸੀਂ ਕਿੱਥੇ ਰਹਿੰਦੇ ਹੋ, ਭਾਵੇਂ ਤੁਸੀਂ ਕੋਈ ਵੀ ਭਾਸ਼ਾ ਬੋਲਦੇ ਹੋ, ਭਾਵੇਂ ਤੁਸੀਂ ਕਿਵੇਂ ਵੋਟ ਪਾਈ ਹੋਵੇ, ਮੈਂ ਹਮੇਸ਼ਾ ਉਹਨਾਂ ਸਾਰਿਆਂ ਦੀ ਨੁਮਾਇੰਦਗੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ ਜੋ ਕੈਨੇਡਾ ਨੂੰ ਆਪਣਾ ਘਰ ਕਹਿੰਦੇ ਹਨ। ਹਾਲਾਂਕਿ ਘੱਟ ਗਿਣਤੀ ਹੋਣ ਦਾ ਮਤਲਬ ਹੈ ਕਿ ਲਿਬਰਲਾਂ ਨੂੰ ਸਰਕਾਰ ਵਿੱਚ ਬਣੇ ਰਹਿਣ ਲਈ ਐਨਡੀਪੀ ਜਾਂ ਬਲਾਕ ਕਿਊਬਿਕ ਨਾਲ ਮਿਲ ਕੇ ਕੰਮ ਕਰਨਾ ਪਵੇਗਾ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਅਤੇ ਐਨਡੀਪੀ ਨੇਤਾ ਜਗਮੀਤ ਸਿੰਘ ਦੋਵੇਂ ਆਪਣੀਆਂ ਸੀਟਾਂ ਹਾਰ ਗਏ, ਜਦੋਂ ਕਿ ਬਲਾਕ ਦੇ ਲੀਡਰ ਅਤੇ ਗ੍ਰੀਨ ਸਹਿ ਨੇਤਾ ਐਲਿਜ਼ਾਬੈਥ ਮੇ ਨੇ ਦੁਬਾਰਾ ਚੋਣ ਜਿੱਤ ਲਈ ਹੈ। ਗ੍ਰੀਨਸ ਦੇ ਦੂਜੇ ਸਹਿ ਨੇਤਾ ਨੇ ਚੋਣ ਨਹੀਂ ਜਿੱਤੀ ਹੈ। ਇੱਥੋਂ ਤੱਕ ਕਿ ਪੀਪਲਜ਼ ਪਾਰਟੀ ਆਫ ਕੈਨੇਡਾ ਦੇ ਲੀਡਰ ਮੈਕਸੀਮ ਬਰਨੀਅਰ ਵੀ ਆਪਣੀ ਸੀਟ ਹਾਰ ਗਏ ਹਨ। 6 ਪਾਰਟੀਆਂ ਦੇ ਲੀਡਰਾਂ ਵਿੱਚੋਂ 3 ਨੂੰ ਜਿੱਤ ਪ੍ਰਾਪਤ ਹੋਈ ਅਤੇ 3 ਲੀਡਰਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਕਾਰਲਟਨ ਦੀ ਆਪਣੀ ਖੁਦ ਦੀ ਰਾਈਡਿੰਗ ਤੋਂ ਹਾਰ ਗਏ, ਜਿਸ ਨਾਲ ਆਟਵਾ ਖੇਤਰ ਦੀ ਇਸ ਰਾਈਡਿੰਗ ਦੇ ਐਮਪੀ ਵਜੋਂ ਉਹਨਾਂ ਦਾ ਲਗਭਗ 2 ਦਹਾਕੇ ਦਾ ਕਾਰਜਕਾਲ ਖਤਮ ਹੋ ਗਿਆ ਹੈ। ਦੱਸ ਦਈਏ ਕਿ ਪੋਲੀਏਵ 2004 ਵਿੱਚ ਪਹਿਲੀ ਵਾਰੀ ਜੇਤੂ ਹੋਏ ਸਨ ਅਤੇ 7 ਵਾਰੀ ਇਹ ਸੀਟ ਜਿੱਤ ਚੁੱਕੇ ਸਨ। ਲਿਬਰਲ ਉਮੀਦਵਾਰ ਬਰੂਸ ਫੈਂਜੋਏ ਨੇ ਕਾਰਲਟਨ ਵਿੱਚ ਜਿੱਤ ਦਰਜ ਕੀਤੀ ਹੈ। ਫੈਂਜੋਏ ਨੂੰ 42,374 ਵੋਟਾਂ ਮਿਲੀਆਂ, ਜਦਕਿ ਪੋਲੀਏਵ ਨੂੰ 38,581 ਵੋਟਾਂ ਮਿਲੀਆਂ। ਕਾਰਲਟਨ ਆਟਵਾ ਵਿੱਚ ਇੱਕੋ ਇੱਕ ਅਜਿਹਾ ਹਲਕਾ ਹੈ ਜਿੱਥੇ ਇੱਕ ਮੌਜੂਦਾ ਐਮਪੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਇਸ ਹਲਕੇ ਵਿੱਚ 91 ਉਮੀਦਵਾਰਾਂ ਨੇ ਬੈਲਟ ਤੇ ਚੋਣ ਲੜੀ ਸੀ, ਜਿਸ ਦਾ ਮੁੱਖ ਕਾਰਨ ਲੌਂਗੈਸਟ ਬੈਲਟ ਕਮੇਟੀ ਨਾਮਕ ਇੱਕ ਵਿਰੋਧ ਸਮੂਹ ਸੀ। ਐਡਵਾਂਸ VOTING ਦੌਰਾਨ ਕਾਰਲਟਨ ਵਿੱਚ ਸਭ ਤੋਂ ਜ਼ਿਆਦਾ ਮਤਦਾਨ ਹੋਇਆ ਸੀ। ਐਨਡੀਪੀ ਲੀਡਰ ਜਗਮੀਤ ਸਿੰਘ ਸੋਮਵਾਰ ਦੇਰ ਰਾਤ ਨੂੰ ਬਰਨਬੀ BC ਵਿੱਚ ਆਪਣੇ ਪ੍ਰਚਾਰ ਹੈੱਡਕੁਆਰਟਰਸ ਦੇ ਸਟੇਜ ਤੇ ਪਹੁੰਚ ਕੇ ਭਾਵੁਕ ਹੋ ਗਏ, ਜਦੋਂ ਉਹਨਾਂ ਨੇ ਆਪਣੀ ਹਾਰ ਨੂੰ ਸਵੀਕਾਰ ਕਰਦਿਆਂ ਪਾਰਟੀ ਲੀਡਰਸ਼ਿਪ ਤੋਂ ਅਸਤੀਫੇ ਦਾ ਐਲਾਨ ਕੀਤਾ। ਸ਼ੁਰੂਆਤੀ ਨਤੀਜਿਆਂ ਅਨੁਸਾਰ ਜਗਮੀਤ ਸਿੰਘ ਨਾ ਸਿਰਫ ਆਪਣੇ ਹਲਕੇ ਵਿੱਚ ਤੀਜੇ ਸਥਾਨ ਤੇ ਰਹੇ ਹਨ, ਸਗੋਂ ਉਹਨਾਂ ਦੀ ਪਾਰਟੀ ਨੇ ਆਪਣੀਆਂ 2/3 ਤੋਂ ਵੱਧ ਸੀਟਾਂ ਗੁਆ ਲਈਆਂ। ਐਨਡੀਪੀ ਹਾਊਸ ਆਫ ਕਾਮਨਜ਼ ਵਿੱਚ ਅਧਿਕਾਰਤ ਪਾਰਟੀ ਦਾ ਦਰਜਾ ਗੁਆ ਦੇਵੇਗੀ, ਕਿਉਂਕਿ ਇਸ ਦਰਜੇ ਲਈ ਘੱਟੋ-ਘੱਟ 12 ਮੈਂਬਰਾਂ ਦੀ ਲੋੜ ਹੁੰਦੀ ਹੈ। ਜਗਮੀਤ ਸਿੰਘ ਨੇ ਆਪਣੀ ਪਤਨੀ ਗੁਰਕਿਰਨ ਕੌਰ, ਜੋ ਉਹਨਾਂ ਨਾਲ ਸਟੇਜ ਤੇ ਮੌਜੂਦ ਸਨ, ਆਪਣੇ ਸਟਾਫ ਅਤੇ ਪਾਰਟੀ ਵਲੰਟੀਅਰਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਜਿਵੇਂ ਹੀ ਅੰਤਰਿਮ ਲੀਡਰ ਨਿਯੁਕਤ ਕੀਤਾ ਜਾਵੇਗਾ, ਉਹ ਆਪਣਾ ਅਹੁਦਾ ਛੱਡ ਦੇਣਗੇ। ਜਗਮੀਤ ਨੇ ਕਿਹਾ ਕਿ ਬਰਨਬੀ ਸੈਂਟਰਲ ਦੇ ਲੋਕਾਂ ਦੀ ਨੁਮਾਇੰਦਗੀ ਕਰਨਾ ਉਹਨਾਂ ਦੀ ਜ਼ਿੰਦਗੀ ਦਾ ਸਨਮਾਨ ਰਿਹਾ ਹੈ। ਲਿਬਰਲ ਪਾਰਟੀ ਦੇ ਉਮੀਦਵਾਰਾਂ ਨੂੰ ਸਭ ਤੋਂ ਵੱਧ ਵੋਟਾਂ ਓਨਟਾਰੀਓ ਵਿੱਚ ਪਈਆਂ ਹਨ। ਲਿਬਰਲ ਦੇ 69 ਉਮੀਦਵਾਰ ਓਨਟਾਰੀਓ ਤੋਂ, 44 ਉਮੀਦਵਾਰ ਕਿਊਬੈਕ ਤੋਂ, 20 BC ਤੋਂ, 10 ਨੋਵਾ ਸਕੋਸ਼ੀਆ ਤੋਂ, 6 ਮੈਨੀਟੋਬਾ, 6 ਨਿਊ ਬ੍ਰੰਸਵਿਕ, 4 Prince Edward island, new ਫਾਊਂਡਲੈਂਡ ਤੋਂ 5 ਅਤੇ 2 ਅਲਬਰਟਾ ਤੋਂ ਜਿੱਤੇ ਹਨ। ਸਸਕੈਚੁਅਨ, ਯੂਕੌਨ ਅਤੇ ਨਾਰਥ ਵੈਸਟ ਟੈਰੀਟਰੀ ਵਿੱਚੋਂ ਸਿਰਫ ਇੱਕ ਇੱਕ ਉਮੀਦਵਾਰ ਹੀ ਸੰਸਦ ਦੇ ਵਿੱਚ ਜਾ ਰਿਹਾ ਹੈ। ਦੂਜੇ ਪਾਸੇ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦੇ 53 ਉਮੀਦਵਾਰਾਂ ਨੇ ਓਨਟਾਰੀਓ ਤੋਂ ਜਿੱਤ ਹਾਸਲ ਕੀਤੀ ਹੈ। ਅਲਬਰਟਾ ਵਿੱਚ 37 ਵਿੱਚੋਂ ਸਿਰਫ 3 ਰਾਈਡਿੰਗਸ ਨੂੰ ਛੱਡ ਕੇ ਬਾਕੀ 34 ਤੇ ਕੰਜ਼ਰਵੇਟਿਵ ਉਮੀਦਵਾਰਾਂ ਨੇ ਕਬਜ਼ਾ ਕਰ ਲਿਆ ਹੈ। BC ਵਿੱਚੋਂ ਕੰਜ਼ਰਵੇਟਿਵ 19 ਸੀਟਾਂ ਲੈ ਕੇ ਗਏ ਹਨ, ਸਸਕੈਚੁਅਨ ਵਿੱਚੋਂ 13, ਕਿਊਬੈਕ ਵਿੱਚੋਂ 11, ਮੈਨੀਟੋਬਾ ਚੋਂ 7, ਨਿਊ ਬ੍ਰੰਸਵਿਕ ਵਿੱਚੋਂ 4, ਨਿਊ ਫਾਊਂਡਲੈਂਡ ਵਿੱਚੋਂ 2 ਉਮੀਦਵਾਰ ਜੇਤੂ ਰਹੇ। ਨੋਵਾ ਸਕੋਸ਼ੀਆ ਵਿੱਚੋਂ ਕੰਜ਼ਰਵੇਟਿਵ ਦਾ ਸਿਰਫ ਇੱਕ ਉਮੀਦਵਾਰ ਹੀ ਆਟਵਾ ਜਾ ਰਿਹਾ। ਜਿੱਥੇ ਬਲਾਕ ਕਿਊਬੈਕ ਦੇ 22 ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ, ਉੱਥੇ ਹੀ ਐਨਡੀਪੀ ਨੇ BC ਵਿੱਚ 3, ਐਲਬਰਟਾ ਵਿੱਚ 1, ਮੈਨੀਟੋਬਾ ਵਿੱਚ 1, ਨੂਨਾਵਤ ਵਿੱਚ 1 ਅਤੇ ਕਿਊਬੈਕ ਵਿੱਚ 1 ਸੀਟ ਤੇ ਕਬਜ਼ਾ ਕੀਤਾ ਹੈ। BC ਵਿੱਚ ਇੱਕ ਸੀਟ ਤੇ ਗ੍ਰੀਨ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। Bureau report, Hamdard TV.